ਹਾਂਜੀ, ਖੜੇ ਹਾਂ ਪਿੰਡ ਰਾਮਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਹਾਕੀ ਟ੍ਰੇਨਿੰਗ ਅਕੈਡਮੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਹਲਕੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੀ ਆ ਤੇ ਇਸ ਨੂੰ ਲੈ ਕੇ ਸਮੂਹ ਨਗਰ ਨਿਵਾਸੀਆਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਪਹਿਲਾ ਨੈਸ਼ਨਲ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਆਓ ਕਰਦੇ ਹਾਂ ਅਕੈਡਮੀ ਦੇ ਪ੍ਰਧਾਨ ਰਣਜੋਤ ਸਿੰਘ ਨਾਲ ਗੱਲਬਾਤ ਤੇ ਐਨ ਆਰ ਆਈ ਵੀਰਾਂ ਦੇ ਨਾਲ ਗੱਲਬਾਤ। ਹਾਂਜੀ ਵੀਰ ਜੀ, ਜਿਸ ਤਰ੍ਹਾਂ ਕਿ ਪਿੰਡ ਰਾਮਪੁਰ ਵਿਖੇ ਜੋ ਅ, ਹਾਕੀ ਟ੍ਰੇਨਿੰਗ ਅਕੈਡਮੀ ਆ, ਇਸ ਵੱਲੋਂ ਜੋ ਪਹਿਲਾ ਹਾਕੀ ਅ, ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਇਸ ਬਾਰੇ ਥੋੜੀ ਜਾਣਕਾਰੀ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਚੈਨਲ ਦਾ ਤੇ ਸਮੂਹ ਹਾਕੀ ਪ੍ਰੇਮੀਆਂ ਦਾ, ਸਮੂਹ ਨਗਰ ਨਿਵਾਸੀਆਂ ਦਾ, ਪੰਚਾਇਤ, ਜਿੰਨੇ ਵੀ ਐਨ ਆਰ ਆਈ ਵੀਰ ਆ, ਇਹ ਸਾਰਿਆਂ ਦਾ ਉੱਦਮ ਆ। ਇਹ ਇੱਕ ਪਹਿਲਾ ਹੈਗਾ ਜਿਹੜਾ ਨੈਸ਼ਨਲ ਲੈਵਲ ਦਾ ਹਾਕੀ ਟੂਰਨਾਮੈਂਟ ਆ, ਜਿਹਦੇ ਵਿੱਚ ਸਾਰੇ ਇੰਡੀਆ ਦੇ ਉੱਪਰੋਂ ਚੋਟੀ ਦੀਆਂ ਅਕੈਡਮੀਆਂ ਉੱਨੀ ਤੇ ਸਤਾਰਾਂ ਤੇ ਕੁੜੀਆਂ ਦੀਆਂ ਟੀਮਾਂ ਹਿੱਸਾ ਲੈਣਗੀਆਂ ਤੇ ਇਹ ਬਾਰਾਂ, ਤੇਰਾਂ, ਚੌਦਾਂ ਤੇ ਪੰਦਰਾਂ, ਚਾਰ ਦਿਨ ਦਾ ਹੋਵੇਗਾ। ਇਹਦੇ ਵਿੱਚ ਲੰਗਰ ਟੁੱਟ ਵਰਤੇਗਾ ਤੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ ਤੇ ਉਹਦੇ ਚੋਂ ਟੀਮਾਂ ਦੇ ਵਿੱਚੋਂ ਵੀ ਬੈਸਟ ਪਲੇਅਰ ਚੁਣੇ ਜਾਣਗੇ। ਸਾਰਿਆਂ ਨੂੰ ਉਹਨਾਂ ਲਈ ਵੀ ਸਨਮਾਨਿਤ ਕੀਤਾ ਜਾਊਗਾ ਤੇ ਬੈਸਟ ਸਕੋਰਰ ਹੋਊਗਾ, ਬੈਸਟ ਗੋਲਕੀਪਰ ਹੋਊਗਾ। ਤੇ ਬਾਕੀ ਸਾਰੇ ਸਮੂਹ ਐਨ ਆਰ ਆਈਆਂ ਦਾ ਤੇ ਪਿੰਡ ਵਾਸੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਉਹਨਾਂ ਨੂੰ ਹਾਰਦਿਕ ਸੱਦਾ ਦਿੱਤਾ ਜਾਂਦਾ ਹੈ ਵੀ ਇਸ ਗਰਾਊਂਡ ਦੇ ਵਿੱਚ ਪਹੁੰਚ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਪਿੰਡ ਰਾਮਪੁਰ ਵਿਖੇ ਪਹਿਲਾ ਨੈਸ਼ਨਲ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਸਾਡੇ ਨਾਲ ਨੇ ਰਾਮਪੁਰ ਹਾਕੀ ਅ, ਟ੍ਰੇਨਿੰਗ ਜੋ ਅਕੈਡਮੀ ਆ, ਉਸ ਦੇ ਪ੍ਰਧਾਨ ਰਣਜੋਤ ਸਿੰਘ ਜੀ ਮਾਂਗਟ। ਹਾਂਜੀ ਪ੍ਰਧਾਨ ਜੀ, ਅ, ਟੂਰਨਾਮੈਂਟ ਕਰਵਾ ਰਹੇ ਹੋ, ਕੀ ਮੈਸੇਜ ਦੇਣਾ ਚਾਹੋਗੇ ਤੇ ਕੀ ਅਪੀਲ ਹੈ ਤੁਹਾਡੀ ਇਲਾਕਾ ਨਿਵਾਸੀਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਰਿਣੀ ਆ, ਜਿਹੜੇ ਤੁਸੀਂ ਸਾਡੇ ਗਰਾਊਂਡ 'ਚ ਚੱਲ ਕੇ ਆਏ ਹੋ। ਅਸੀਂ ਆਲ ਇੰਡੀਆ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੇ ਵਿੱਚ ਪੰਦਰਾਂ ਤੋਂ ਵੀਹ ਟੀਮਾਂ ਆਲ ਇੰਡੀਆ ਤੋਂ ਆ ਰਹੀਆਂ ਨੇ ਤੇ ਉਹਨਾਂ ਲਈ ਖਾਣੇ ਦਾ ਪ੍ਰਬੰਧ ਅਲੱਗ ਤੋਂ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਤੇ ਦਿਲ ਖਿੱਚਵੇਂ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ। ਤੇ ਜਿੰਨੇ ਵੀ ਐਨ ਆਈ ਵੀਰ ਨੇ, ਉਹਨਾਂ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਆ ਤੇ ਅੱਜ ਤੋਂ ਨਹੀਂ, ਪਹਿਲੇ ਦਿਨ ਤੋਂ ਹੀ ਉਹ ਸਾਡੇ ਨਾਲ ਖੜੇ ਨੇ। ਤੇ ਜਿੰਨੇ ਵੀ ਬੱਚੇ ਆਉਣਗੇ, ਉਹਨਾਂ ਨੂੰ ਬੇਨਤੀ ਆ ਕਿ ਸਮੇਂ ਸਿਰ ਆ ਕੇ, ਐਨ ਆਈ ਵੀਰਾਂ ਨੂੰ ਬੇਨਤੀ ਆ ਕਿ ਖੇਡ ਪ੍ਰੇਮੀਆਂ ਨੂੰ ਬੇਨਤੀ ਆ ਕਿ ਸਮੇਂ ਸਿਰ ਆ ਕੇ ਮਤਲਬ ਗਰਾਊਂਡ ਨੂੰ ਚ- ਚਾਰ ਚੰਨ ਲਾਓ ਤੇ ਇਸ ਗਰਾਊਂਡ ਦੀ ਰੌਣਕ ਨੂੰ ਵਧਾਓ ਤੇ ਆ ਕੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰੋ।
ਹਾਂਜੀ ਵੱਡੇ ਵੀਰ ਜੀ, ਕੀ ਨਾਂ ਤੁਹਾਡਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ ਜੀ, ਜਿਸ ਤਰ੍ਹਾਂ ਪਿੰਡ ਰਾਮਪੁਰ ਵਿਖੇ ਪਹਿਲਾ ਨੈਸ਼ਨਲ ਹਾਕੀ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਇਸ ਬਾਰੇ ਕੀ ਕਹੋਗੇ?
ਇਹ ਅਸੀਂ ਆਪਣੇ ਐਨ ਆਰ ਆਈ ਵੀਰ ਤੇ ਹੋਰ ਸਮੂਹ ਰਾਮਪੁਰ ਵੱਲੋਂ ਨਿਵਾਸੀਆਂ ਵੱਲੋਂ ਕਰਵਾ ਰਹੇ ਹਾਂ। ਇਹ ਨੈਸ਼ਨਲ ਲੈਵਲ ਦਾ ਪਹਿਲਾ ਟੂਰਨਾਮੈਂਟ ਹੈ ਜਿਹੜਾ ਕਿ ਬਾਹਰੋਂ ਟੀਮਾਂ ਆ ਰਹੀਆਂ ਨੇ ਤੇ ਅ, ਉੱਨੀ ਦੀਆਂ ਤੇ ਸਤਾਰਾਂ ਦੀਆਂ, ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਆ ਕੇ ਭਾਗ ਲਓ, ਉਤਸ਼ਾਹ ਦਿਓ ਬੱਚਿਆਂ ਨੂੰ। ਇਹਦੇ ਨਾਲ ਜ- ਸਾਰਿਆਂ ਦਾ ਹੌਸਲਾ ਵਧੇ ਤਾਂ ਜੋ ਅੱਗੇ ਨੂੰ ਹੋਰ ਹਾਕੀ ਵੱਧ ਫੁੱਲ ਕੇ ਚੜ੍ਹੇ।
ਤੇ ਕਿੰਨੀਆਂ ਟੀਮਾਂ ਵੀਰ ਜੀ ਇਹ ਚ ਭਾਗ ਲੈ ਰਹੀਆਂ ਨੇ?
ਇਹਦੇ ਵਿੱਚ ਟੋਟਲ ਬਾਰਾਂ ਟੀਮਾਂ ਬਾਹਰੋਂ ਆ ਰਹੀਆਂ ਨੇ ਤੇ ਛੇ ਟੀਮਾਂ ਅ, ਦੂਸਰੀਆਂ ਆ ਰਹੀਆਂ ਨੇ ਆਪਣੇ ਅੰਡਰ ਸਤਾਰਾਂ ਦੀਆਂ, ਤੇ ਨਾਲ ਬੱਚੀਆਂ ਦੀਆਂ, ਲੜਕੀਆਂ ਦੀਆਂ ਵੀ ਟੀਮਾਂ ਵੀ ਆ ਰਹੀਆਂ ਨੇ, ਛੇ ਉਹਨਾਂ ਦੀਆਂ, ਤੇ ਟੋਟਲ ਉਸ ਹਿਸਾਬ ਨਾਲ ਅਠਾਰਾਂ, ਤਕਰੀਬਨ ਅਠਾਰਾਂ ਟੀਮਾਂ ਹੋ ਜਾਣ।
ਤੇ ਮੁੱਖ ਮਹਿਮਾਨ ਕਿਹੜੇ ਸ਼ਾਮਲ ਹੋਣਗੇ ਜੀ?
ਤੇ ਆਪਣੇ ਕੋਚ ਆ ਰਹੇ ਨੇ ਕੈਨੇਡਾ ਦੇ ਅ, ਸ਼ਿਵ ਜੀ ਤੇ ਸਰਦਾਰ ਬਲਦੇਵ ਸਿੰਘ ਰੰਧਾਵਾ, ਆਪਣੀ ਇੰਡੀਅਨ ਹਾਕੀ ਟੀਮ ਚ ਖੇਲੇ ਹੋਏ ਨੇ, ਉਹ ਆ ਰਹੇ ਨੇ। ਇਹ ਦੋ ਸਾਡੇ ਵੱਡੇ ਮਹਿਮਾਨ ਨੇ ਤੇ ਪਿੰਡ ਦੇ ਸਾਡੇ ਜਿਹੜੇ ਪੜ੍ਹੇ ਲਿਖੇ ਹੋਰ ਨੌਜਵਾਨ ਨੇ, ਉਹ ਵੀ ਆ ਰਹੇ ਨੇ ਤੇ ਅ, ਉਹਨਾਂ ਨੂੰ ਵੀ ਸੱਦਾ ਪੱਤਰ ਭੇਜਿਆ ਹੋਇਆ।
ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਲਾਕਾ ਨਿਵਾਸੀਆਂ ਨੂੰ ਸਾਡਾ ਆ ਕੇ ਬੱਚਿਆਂ ਦਾ ਉਤਸ਼ਾਹ ਕ- ਵਧਾਉਣ, ਉਹਨਾਂ ਨੂੰ ਹੌਸਲਾ ਦੇਣ ਤੇ ਤਾਂ ਜੋ ਜੇ ਉਹ ਦੇਖ ਕੇ ਹੋਰ ਅੱਗੇ ਨੂੰ ਹਾਕੀ ਵਧੇ ਫੁੱਲੇ।
ਠੀਕ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਹਰਜੀਤ ਸਿੰਘ ਲਾਲ ਕਲਾਂ ਜੀ।
ਨਗਰ ਰਾਮਪੁਰ ਪਹੁੰਚੇ ਹੋ, ਟੂਰਨਾਮੈਂਟ ਕਰਵਾਇਆ ਜਾ ਰਿਹਾ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਿੰਨੇ ਵੀ ਸਤਿਕਾਰਯੋਗ ਮੇਰੇ ਵੀਰ ਚੈਨਲ ਵਾਲੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਸ਼ਾਨਦਾਰ ਟੂਰਨਾਮੈਂਟ ਆ, ਆਲ ਇੰਡੀਆ ਹਾਕੀ ਟੂਰਨਾਮੈਂਟ, ਰਾਮਪੁਰ ਦੀਆਂ ਖੇਡ ਗਰਾਊਂਡਾਂ ਵਿੱਚ ਕਰਵਾਇਆ ਜਾਣਾ। ਸੋ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇਸ ਵਾਰ ਟੂਰਨਾਮੈਂਟ ਬਹੁਤ ਵੱਡੇ ਪੱਧਰ ਤੇ ਕਰਵਾਇਆ ਜਾਣਾ। ਸੋ ਬਹੁਤ ਉੱਚ ਕੋਟੀ ਦੇ ਜਿਹੜੇ ਪ੍ਰਾਈਜ਼ ਵੀ ਦਿੱਤੇ ਜਾਣੇ ਨੇ। ਮੈਂ ਵੇਖ ਰਿਹਾ ਵੀ ਤਿਆਰੀਆਂ ਸਾਡੀਆਂ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਐਨ ਆਰ ਆਈ ਵੀਰ ਉਚੇਚੇ ਤੌਰ ਤੇ ਪਹੁੰਚ ਵੀ ਚੁੱਕੇ ਨੇ ਤੇ ਕੁਝ ਦਿਨ ਦੇ ਵਿੱਚ ਜਿਹੜੇ ਬਾਕੀ ਰਹਿੰਦੇ ਭਰਾ ਨੇ, ਉਹ ਦੇਸ਼ਾਂ ਵਿਦੇਸ਼ਾਂ ਤੋਂ ਉਹ ਵੀ ਪਹੁੰਚ ਜਾਣਗੇ। ਸੋ ਪ੍ਰਾਈਜ਼ ਵੀ ਬਹੁਤ ਵੱਡੇ ਪੱਧਰ ਤੇ ਦਿੱਤੇ ਜਾਣੇ ਨੇ ਔਰ ਜਿਹੜੀਆਂ ਟੀਮਾਂ ਇਸ ਵਾਰ ਪਾਰਟਿਸਿਪੇਟ ਕਰਨਗੀਆਂ, ਉਹਨਾਂ ਨੂੰ ਮੈਡਲਾਂ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਸੋ ਮੈਂ ਸਮੂਹ ਨਗਰ ਨਿਵਾਸੀਆਂ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ, ਦਾਸ ਵੱਲੋਂ ਬੇਨਤੀ ਹੈ ਵੀ ਸਾਰੇ ਦਰਸ਼ਕ ਵੀਰ ਸਮੇਂ ਸਿਰ ਪਹੁੰਚ ਕੇ ਇਹਨਾਂ ਖੇਡਾਂ ਦਾ ਆਨੰਦ ਮਾਣੋ, ਇਹਨਾਂ ਖੇਡਾਂ ਦੀ ਰੌਣਕ ਨੂੰ ਵਧਾਓ, ਇਹਨਾਂ ਬੱਚਿਆਂ ਨੂੰ ਹੌਸਲਾ ਦਿਓ ਜੀ। ਸੋ ਐਨ ਆਰ ਆਈ ਵੀਰਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਜੋ ਹਰ ਸਾਲ ਸਾਡੇ ਇਸ ਖੇਡ ਮੇਲੇ ਵਿੱਚ ਪਹੁੰਚ ਕੇ ਸਾਡੇ ਖੇਡ ਮੇਲੇ ਨੂੰ ਚਾਰ ਚੰਨ ਲਾਉਂਦੇ ਨੇ। ਸੋ ਪਲੇਅਰਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਜਦੋਂ ਗੋਲ ਹੁੰਦੇ ਆ ਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜਾ ਇੱਕ ਇੱਕ ਗੋਲ ਤੇ ਮਾਇਆ ਵੀ ਲਾਉਂਦੇ ਆ। ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।